ਪ੍ਰਭੂ ਦੇ ਨਾਂ ਦੀ ਵਡਿਆਈ ਹੋਵੇ। ਜੋ ਤੁਸੀਂ ਛੋਟੇ ਤੋਂ ਛੋਟੇ ਦੇ ਨਾਲ ਕਰਦੇ ਹੋ, ਉਹ ਮੇਰੇ ਨਾਲ ਕਰਦੇ ਹੋ। ਆਮੀਨ। ਆ ਜਿਹੜੇ ਜੁਮਲੇ ਪ੍ਰਚਾਰ ਕਰਦੇ, ਇੱਕ ਹੋਰ ਉਹਨਾਂ ਦਾ ਜੁਮਲਾ ਹੈ ਕਿ ਧੰਨਵਾਦ ਨਹੀਂ ਕਿਸੇ ਨੂੰ ਕਹਿਣਾ, THANK YOU ਕਿਸੇ ਨੂੰ ਨਹੀਂ ਕਹਿਣਾ, THANK YOU ਸਿਰਫ ਪਰਮੇਸ਼ਵਰ ਨੂੰ ਕਹਿਣਾ ਹੈ। ਅਗਰ ਇਸ ਜੁਮਲੇ ਦੇ ਉੱਤੇ ਉਹ ਖੜੇ ਰਹੇ ਤਾਂ ਉਹ ਕਿੱਦਾਂ ਦਾ ਸਮਾਜ ਦਾ ਨਿਰਮਾਣ ਕਰਨਗੇ? ਇਹ ਬੇਸਿਕ ਮੈਨਰ ਆ ਜੋ ਆਪਾਂ ਬੱਚਿਆਂ ਨੂੰ ਸਿਖਾਉਂਦੇ ਕਿ ਬੱਚੇ ਨੂੰ ਧੰਨਵਾਦ ਕਰ, ਬੱਚੇ ਨੂੰ ਕਹਿੰਦੇ ਵੀ ਸ਼ੁਕਰੀਆ ਕਰ। ਬ੍ਰਾਨਹਮ ਨੇ ਕਿਹਾ ਕਿ ਜੇ ਤੁਹਾਡੇ ਲਈ ਕੋਈ ਛੋਟੇ ਤੋਂ ਛੋਟਾ ਕੰਮ ਵੀ ਕਰਦਾ ਆ, ਉਹ ਧੰਨਵਾਦ ਦੇ ਯੋਗ ਹੈ, ਉਸ ਨੂੰ THANK YOU ਜ਼ਰੂਰ ਕਹੋ। ਔਰ ਜੇ ਪ੍ਰਭੂ ਨੇ ਕਿਹਾ ਤੁਸੀਂ ਛੋਟੇ ਤੋਂ ਛੋਟੇ ਨੂੰ THANK YOU ਕਹਿੰਦੇ ਆ, ਤੁਸੀਂ ਮੈਨੂੰ ਕਹਿੰਦੇ ਆ। ਜੇ ਛੋਟੇ ਤੋਂ ਛੋਟੇ ਨੂੰ ਪਾਣੀ ਦਾ ਗਲਾਸ ਪਿਲਾਉਂਦੇ ਹੋ, ਤੁਸੀਂ ਮੈਨੂੰ ਪਿਲਾਉਂਦੇ ਹੋ। ਭੈਣੋ ਭਰਾਵੋ, ਅਗਰ ਮੈਂ ਆਪਣੇ ਬੱਚਿਆਂ ਨੂੰ ਇਹ ਸਿਖਾਵਾਂ ਕਿ ਕਿਸੇ ਨੂੰ ਧੰਨਵਾਦ ਨਹੀਂ ਕਹਿਣਾ, ਕਿਸੇ ਨੂੰ THANK YOU ਨਹੀਂ ਕਹਿਣਾ, ਸਕੂਲ 'ਚ ਉਹਦਾ ਕੀ ਹਾਲ ਹੋਵੇਗਾ? ਹੈਂ? ਮੈਡਮ ਦੇ ਅੱਗੇ ਉਹਦਾ ਕੀ ਹਾਲ ਹੋਏਗਾ? ਬਾਜ਼ਾਰਾਂ 'ਚ ਕੀ ਹੋਵੇਗਾ? ਕਿਤੇ ਵੀ ਕੀ ਹੋਵੇਗਾ? ਕੀ ਅਸੀਂ ਇੱਕ ਘਟੀਆ, ਬੇਕਾਰ, ਜੋ ਮੈਨਰਲੈਸ ਆ, ਮੈਨਰ ਹੁੰਦਾ ਆ, ਹੈਂ? ਚੰਗੇ ਗੁਣਾਂ ਨੂੰ, ਅਸੀਂ ਇੱਕ ਚੰਗੇ ਗੁਣਾਂ ਤੋਂ ਵਿਹੀਨ ਪੀੜ੍ਹੀ ਨਹੀਂ ਖੜੀ ਕਰ ਰਹੇ ਇਸ ਐਂਡ ਟਾਈਮ ਮੈਸੇਜ ਦੇ ਨਾਮ ਦੇ ਉੱਤੇ, ਇਹਨਾਂ ਜੁਮਲਿਆਂ ਦੇ ਉੱਤੇ? ਔਰ ਬਾਈਬਲ ਸਿਖਾਉਂਦੀ ਹੈ ਕਿ ਜੋ ਸਮਾਜ 'ਚ, ਆਂਢ ਗੁਆਂਢ 'ਚ ਚੰਗੀਆਂ ਚੀਜ਼ਾਂ ਹਨ, ਉਹ ਕਰੋ, ਅਪਣਾਓ ਉਹਨਾਂ ਨੂੰ। ਸਵਰਗ 'ਚ ਸਿਰਫ ਕਿਰਪਾ ਨੇ ਲੈ ਕੇ ਜਾਣਾ, ਔਰ ਜਿਹਦੇ ਉੱਤੇ ਕਿਰਪਾ ਆ, ਤੁਸੀਂ ਭੱਜ ਜਾਓ, ਮੈਂ ਨਹੀਂ ਸਵਰਗ 'ਚ ਜਾਣਾ, ਚੁੱਕ ਕੇ ਲੈ ਜਾਣਾ। ਔਰ ਜਿਹਤੇ ਕਿਰਪਾ ਨਹੀਂ ਆ, ਉਹ ਸਾਰੇ ਜੁਮਲੇ ਮੰਨੇ, ਉਹ ਕਿੰਨਾ ਵੀ ਅੰਧ ਭਗਤ ਹੋਵੇ, ਭਾਵੇਂ ਮੈਂ ਆ, ਜੇ ਮੇਰੇ ਤੇ ਕਿਰਪਾ ਨਹੀਂ, ਕਿੰਨੇ ਵੀ ਪ੍ਰਚਾਰ ਕਰਾਂ, ਮੈਂ ਜੋ ਮਰਜ਼ੀ ਕਰਦਾ ਹੋਵਾਂ, ਇਹ ਕਿਰਪਾ ਆ ਜਿਹਨੇ ਉੱਥੇ ਲੈ ਕੇ ਜਾਣਾ ਹੈ। ਇਹ ਕਿਰਪਾ ਹੈ ਜੋ ਸਾਨੂੰ ਇੱਥੇ ਤੱਕ ਲੈ ਕੇ ਆਈ ਆ। ਅਸੀਂ ਸਾਰੇ ਰੋਜ਼ ਗਲਤੀਆਂ ਕਰਦੇ ਹਾਂ, ਅਸੀਂ ਸਾਰੇ ਗਲਤ ਲਫ਼ਜ਼ ਬੋਲਦੇ ਹਾਂ, ਅਸੀਂ ਸਾਰੇ ਛੋਟੀ ਛੋਟੀਆਂ ਚੀਜ਼ਾਂ 'ਚ ਕਈ ਵਾਰੀ ਲਾਲਚ, ਸਵਾਰਥ, ਪੱਖ ਲੈਣਾ, ਕੁਛ ਨਾ ਕੁਛ ਕਰਦੇ ਹਾਂ। ਜੇ ਕਿਰਪਾ ਨਾ ਹੋਵੇ, ਸਾਡਾ ਕਿਸੇ ਦਾ ਕੋਈ ਟਿਕਾਣਾ ਨਹੀਂ। ਇਸ ਲਈ ਤਾਂ ਇਹਨੂੰ ਅਦਭੁਤ ਕਿਰਪਾ ਕਹਿੰਦੇ ਆ, ਜਿਹਨੇ ਸਾਡੇ ਵਰਗੇ ਨਿਕੰਮਿਆਂ ਨੂੰ ਬਚਾਇਆ ਹੈ।
ਹਾਲੇਲੂਇਆ। ਸੋ ਛੋਟੇ ਤੋਂ ਛੋਟਾ ਵੀ, ਨਿੱਕੇ ਤੋਂ ਨਿੱਕਾ ਵੀ ਕੋਈ ਤੁਹਾਡੇ ਲਈ ਕੰਮ ਕਰਦਾ ਆ, ਉਹਨੂੰ THANK YOU ਕਹੋ, ਉਹਨੂੰ ਧੰਨਵਾਦ ਕਹੋ। ਇੱਕ ਆਓ ਵਧੀਆ ਪਰਿਵਾਰ ਪੈਦਾ ਕਰੀਏ, ਵਧੀਆ ਇੱਕ ਸਿੱਖਿਆ ਦਈਏ, ਵਧੀਆ ਮੈਨਰ ਲੋਕਾਂ ਕੋਲ ਹੋਣ, ਵਧੀਆ ਚੰਗੇ ਗੁਣਾਂ ਦੇ ਨਾਲ ਬੱਚੇ ਭਰੇ ਹੋਣ, ਕਿ ਉਹਨਾਂ ਲਈ ਕੋਈ ਵੀ ਕੁਝ ਕਰਦਾ ਤਾਂ ਉਸ ਨੂੰ THANK YOU ਕਿਹਾ ਜਾਵੇ, ਉਹਨੂੰ ਧੰਨਵਾਦ ਕਿਹਾ ਜਾਵੇ, ਕਿਉਂਕਿ ਪ੍ਰਭੂ ਨੇ ਕਿਹਾ, ਜੋ ਕੁਝ ਤੁਸੀਂ ਇਹਨਾਂ ਦੇ ਨਾਲ ਕਰਦੇ ਹੋ, ਮੇਰੇ ਨਾਲ ਕਰ ਰਹੇ ਹੋ। ਹਾਲੇਲੂਇਆ। ਜੋ ਤੁਹਾਨੂੰ ਸਵੀਕਾਰ ਕਰਦਾ, ਮੈਨੂੰ ਸਵੀਕਾਰ ਕਰਦਾ ਹੈ। ਹਾਲੇਲੂਇਆ। ਸੋ ਜੋ